ਚੋਰੀ ਕੀਤਾ ਪਤੰਦਰਾਂ ਨੇ ਵੇਲੋ, ਉੱਥੋਂ ਚੋਰੀ ਕਰਕੇ ਉੱਥੋਂ ਟਰਾਂਸਫਾਰਮ ਖੋਲ ਕੇ ਚੱਕ ਕੇ ਇਧਰ ਨੂੰ ਲੈ ਗਏ। ਵੇਲੋ, ਆਹ ਤੇਲ ਡੁੱਲਿਆ ਵਾ ਵਿੱਚ ਸੜਕ ਦੇ ਉੱਤੇ। ਇੱਥੋਂ ਖੋਲ ਕੇ ਜਾਣੀ ਹੁਣ ਅਗਲੇ ਦੇ ਉਹ ਜ਼ਿਮੀਂਦਾਰ ਦੇ ਝੋਨੇ ਦੇ ਵਿੱਚ ਪਾਣੀ ਦੀ ਬੂੰਦ ਵੀ ਹੈ ਨਹੀਂ। ਤਾਂ ਤੇ ਟਰਾਂਸਫਾਰਮ ਰਾਤ ਖੁੱਲਿਆ, ਪਾਣੀ ਦੀ ਬੂੰਦ ਵੀ ਹੈ ਨਹੀਂ ਵਿੱਚ। ਵੇਖੋ, ਜਮਾਂ ਜਮਾਂ ਕਮਾਲ ਹੋਈ ਪਈ ਚੋਰਾਂ ਦੀ। ਤੇਲ ਡੋਲਦਾ ਡੋਲਦਾ ਇਧਰ ਨੂੰ ਗਿਆ ਵੇਖੋ। ਉੱਥੋਂ ਲਿਆ ਕੇ ਵੇਖੋ ਉਹਨਾਂ ਨੇ ਤੇ ਇੱਥੇ ਲਿਆ ਕੇ ਖਿਲਾਰਿਆ। ਆਹ ਚੈਨਲ ਪਏ, ਆਹ ਕੋਇਲਾਂ ਪਈਆਂ। ਉਹ ਉੱਥੋਂ ਖੁੱਲਿਆ ਸਾਹਮਣੇ ਉਹ ਡਰੈਨ ਦੇ ਨਾਲੋਂ।
ਤਾਂਬਾ ਸੱਟ ਕੇ ਗਿਆ।
ਉਹ ਨਹੀਂ ਛੱਡਦੇ।
ਹਾਂ।
ਇੰਨੇ ਬੇਖੌਫ ਲਟੇਰੇ ਹੋ ਗਏ ਆ, ਚੋਰ ਹੋ ਗਏ ਆ ਵੀ ਉੱਥੋਂ ਚੱਕ ਕੇ ਪਤਾ ਨਹੀਂ ਇੰਨਾ ਵਜਨ ਚੱਕ ਕੇ ਕਿਵੇਂ ਲਿਆਉਂਦੇ ਆ। ਉੱਥੋਂ ਲਿਆ ਕੇ ਇੱਥੇ ਸਿੱਟਿਆ ਲਿਆ ਅਗਲੇ।
ਨਾਲੇ ਵੇਖ ਲਾ ਬਾਈ ਜੀ, ਖੋਲਿਆ ਵੀ ਸੜਕ ਤੇ ਜਮਾਂ ਹਨਾ ਜੀ। ਯਾਰ ਬੰਦਾ ਮਰਨੋਂ ਤਾਂ ਡਰਦੇ ਹੀ ਨਹੀਂ ਦੁਨੀਆ ਯਾਰ।
ਹੁਣ ਅਗਲੇ ਝੋਨੇ ਦੇ ਵਿੱਚ ਪਾਣੀ ਦੀ ਬੂੰਦ ਵੀ ਹੈ ਨਹੀਂ। ਲੈ ਦੱਸ, ਕਿਹੜੇ ਖੂਹੀ ਡਿੱਗੂ ਦੱਸ ਉਹ।
ਆ ਦੇਖ ਲਓ ਬਾਈ, ਜਮਾਂ ਰੋਡ ਤੇ। ਆ ਦੇਖ ਲਓ ਲੈ, ਟਰਾਂਸਫਾਰਮਰ ਖੋਲਿਆ ਮੇਰੇ ਬਾਈ ਵਾਲੇ ਬਾਕਾ ਵਿੱਚ ਤਾਂਬਾ ਕੱਢ ਕੇ ਲੈ ਗਏ। ਕੱਢ ਕੱਢ ਉਹ ਉੱਥੋਂ ਕਹਿੰਦੇ ਬਹੁਤ ਦੂਰੋਂ ਸਾਨੂੰ ਉਹਨਾਂ ਨੇ ਉਹ ਕੀਤਾ, ਪਿੱਛੋਂ ਫੈਕਟਰੀ ਕੋਲੋਂ ਲੈ ਕੇ ਆਏ ਵੇਲਾ।
ਵੈਲਡਿੰਗ ਕੀਤਾ ਸੀਗਾ, ਵੈਲਡਿੰਗ ਕੀਤੇ ਨੂੰ ਦਸ ਸਾਲ ਹੋ ਗਿਆ ਤੇ ਚੋਰਾਂ ਨੇ ਤਾਂਬਾ ਚੋਰੀ ਕਰ ਲਿਆ ਸਿਆਲ 'ਚ। ਤੇ ਕੀ ਕਰੂਗਾ ਅਗਲਾ ਵੈਲਡਿੰਗ ਕਰਾ ਕੇ? ਹੁਣ ਤਾਂ ਸਰਕਾਰ ਬਦਲੀ ਆ, ਚੋਰ ਫੜੇ ਕਿਉਂ ਨਹੀਂ ਜਾਂਦੇ? ਚੋਰ ਫੜਨੇ ਚਾਹੀਦੇ ਆ ਤਾਂ ਕਿ ਜ਼ਿਮੀਂਦਾਰ ਪਰੇਸ਼ਾਨ ਨਾ ਹੋਣ। ਝੋਨੇ ਦੀ ਰੁੱਤ ਆ ਤੇ ਟਰਾਂਸਫਾਰਮ ਬਦਲੀ ਜਾਂਦੇ ਲੋਕ, ਬਹੁਤ ਬਦਲੀ ਜਾਂਦੇ ਆ। ਹੁਣ ਇਹਨੂੰ ਅਸੀਂ ਲਾਉਣ ਲੱਗੇ ਹਾਂ ਥੱਲੇ, ਵੈਲਡਿੰਗ ਝਾੜਦੇ ਹਾਂ, ਫਿਰ ਇਹਨਾਂ ਨੇ ਬਦਲਣਾ ਟਰਾਂਸਫਾਰਮਰ। ਉਹ ਬਾਈ ਜਨਰੇਟਰ ਸਟਾਰਟ ਕਰਦਾ ਵੇ। ਚੋਰਾਂ ਤੇ ਕਰੜੀ ਨੱਥ ਪਾਈ ਜਾਵੇ ਤਾਂ ਜੋ ਅਜਿਹਾ ਕੰਮ ਨਾ ਹੋਵੇ। ਨਸ਼ੇ ਵਾਲੇ ਹੀ ਆ, ਹੋਰ ਕੌਣ ਆ? ਨਾਲ ਹੋ ਸਕਦਾ ਮੁਲਾਜ਼ਮ ਵੀ ਰਲੇ ਵੇ ਆ, ਸਾਰਾ ਮਹਿਕਮਾ ਹੀ ਰਲਿਆ ਵਾ, ਪਰ ਇਹਨਾਂ ਦਾ ਕੰਮ ਕਰੜਾ ਕਰਨਾ ਚਾਹੀਦਾ। ਇੱਥੋਂ ਕਹਿੰਦੇ ਝਾੜ ਦਿੰਦੇ ਆ, ਮੁੜ ਕੇ ਸਾਫ਼ ਕਰ ਦਾਂਗੇ, ਮੈਂ ਫਾਇਦਾ ਫੜਦਾ ਕੰਮ।
ਟਰਾਂਸਫਾਰਮਰ ਕਿੱਥੇ ਚੱਲਦਾ?
ਮੈਂ ਤਾਂ ਜਾਣਾ ਕਬਾੜ ਚ ਮੁੜ ਕੇ।
ਟਰਾਂਸਫਾਰਮਰ ਖੋਲ ਕੇ ਜਾਂਦਾ ਪੁਰਾਣਾ।
ਨਹੀਂ, ਆਹ ਤਾਂ ਸਾਫ਼ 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 ਕਰ ਦਾਂਗੇ।
ਕਿਹੜਾ?
ਉਹ ਸਾਫ਼ ਕਰ ਦਾਂਗੇ, ਬਾਅਦ ਫੜ ਦਿੰਦੇ ਜੋ
ਬੋਲ ਕੇ ਬਣਾ ਕੇ ਵੱਢ ਕੇ ਲੈ ਕੇ ਬੈਲਟ ਲਾ ਦੀ ਹੈ।
ਬਣਾ ਦਈਏ ਬਣਾ ਪਹਿਲਾਂ ਪਾਸ ਨੇ ਬਣਾ ਕੇ।
ਪਤਾ।
ਸੋ ਵੇਖੋ ਬਈ, ਇਹ ਕਿੰਨੀਆਂ ਵਸਤਾਂ ਨਾਲ ਅਗਲਾ ਟਰਾਂਸਫਾਰਮ ਪਹਿਲਾਂ ਵੈਲਡਿੰਗ ਕਰਦਾ, ਫੇਰ ਲੁਹਾਉਂਦੇ ਆ ਤੇ ਖਰਚਾ ਭਰਨਾ ਪੈਣਾ, ਤੇ ਇਹਨਾਂ ਦਾ ਤਾਂ ਦਸ ਹਜ਼ਾਰ ਦਾ ਨੁਕਸਾਨ ਹੋ ਜਾਣਾ ਤੇ ਚੋਰਾਂ ਦਾ ਦੋ ਹਜ਼ਾਰ ਦਾ ਤਾਂਬਾ ਵਿਛਾਉਣਾ। ਸੋ ਇਹਨਾਂ ਚੀਜ਼ਾਂ ਲਈ ਧਿਆਨ ਦੇਣ ਦੀ ਲੋੜ ਆ, ਇਹਨਾਂ ਚੀਜ਼ਾਂ ਦਾ ਸੁਧਾਰ ਕੀਤਾ ਜਾਵੇ, ਚੋਰੀ ਨਹੀਂ ਚਾਹੀਦੀ ਤਾਂ ਜੋ ਜ਼ਿਮੀਂਦਾਰ ਦਾ ਕੰਮ ਨਾ ਖੜੇ। ਕੋਈ ਮਾੜੀ ਗੱਲ ਆ ਨਾ ਵਾਸਤੇ। ਅੱਗੇ ਤੁਹਾਨੂੰ ਫੋਨੇ ਵੀਡੀਓ ਬਣਦੀ ਆ, ਸਾਫ ਜੀਆਂ ਪੱਧਰੀਆਂ ਲੱਗ ਜਾਂਦੀਆਂ ਹੇਠਾਂ।
ਆ ਵੇਖੋ ਬਾਈ, ਵਿੱਚ ਇਹਦੇ ਕੁਛ ਵੀ ਹੈ ਨਹੀਂ, ਯਾਨੀ ਤੇਲ ਵੀ ਹੈ ਨਹੀਂਗਾ ਤੇ ਤਾਂਬਾ ਵੀ ਹੈ ਨਹੀਂਗਾ, ਕੱਲਾ ਖੋਖਾ ਹੀ ਰਹਿ ਗਿਆ ਬਾਹਰਲਾ ਕਵਰ ਜਿਹਾ। ਸੋ ਇਹਨਾਂ ਚੀਜ਼ਾਂ ਤੇ ਧਿਆਨ ਦੇਣ ਦੀ ਲੋੜ ਆ ਬਾਈ, ਕੱਲਾ ਲੋਹਾ ਹੀ ਰਹਿ ਗਿਆ ਨਾ।
ਹੂੰ ਹੂੰ ਚੋਰ ਤਾਂ ਫੜਨੇ ਚਾਹੀਦੇ ਆ ਜੀ।
ਹਾਂ, ਆ ਬਾਈ ਇਹਨਾਂ ਕਿਸਾਨ ਵੀਰਾਂ ਦਾ ਵੀ ਜਿਹੜੇ ਚੋਰ ਚੋਰੀ ਕਰਦੇ ਆ ਉਹਨਾਂ ਤੇ ਕਰੜੀ ਨੱਥ ਪਾਈ ਜਾਵੇ, ਉਹ ਫੜਨੇ ਚਾਹੀਦੇ ਆ ਤਾਂ ਜੋ ਕਿਸੇ ਕਿਸਾਨ ਦਾ ਨੁਕਸਾਨ ਨਾ ਹੋਵੇ। ਹੁਣ ਇੱਕ ਪਾਸੇ ਝੋਨੇ ਦੀ ਤਿਆਰੀ ਆ, ਦੂਜੇ ਪਾਸੇ ਇਹਨਾਂ ਵਿਚਾਰਿਆਂ ਨੂੰ ਟਰਾਂਸਫਾਰਮਰਾਂ ਦਾ ਫਿਕਰ ਪਿਆ ਰੱਖਣ ਦਾ।
ਕੇਬਲ ਵੀ ਲਾਹ ਕੇ ਲੈ ਗਏ ਮੋਟਰ ਦੇ, ਉਹ ਕੇਬਲ ਵੀ ਲਾਈ ਵੀ ਹੈ, ਗ੍ਰਿਪ ਵੀ ਲੈ ਗਏ ਕੱਢ ਕੇ।
ਅੱਛਾ, ਕੁਛ ਵੀ ਨਹੀਂ ਛੱਡਿਆ ਬਾਈ।
ਹੂੰ ਕੁਛ ਨਹੀਂ, ਉਹ ਕੇਬਲ ਵੀ ਲਾਈ ਵੀ ਆ, ਉਹ ਸਾਹਮਣੇ ਉਹ ਤੋਤਾ ਮਾੜਾ ਜਿਹਾ ਛੱਡ ਕੇ ਉਹ ਨਾਲ ਅੰਦਰ ਗ੍ਰਿਪ ਵੀ ਕੁਛ ਨਹੀਂ ਛੱਡਿਆਗਾ। ਸਾਰੇ ਗ੍ਰਿਪ ਵਾਲੇ ਕੇਬਲ ਦਾ ਦੋ ਕੇਬਲ ਦੋ ਹੀ ਲੈ ਗਈ ਇੱਥੇ।
ਅੱਛਾ
ਹੂੰ ਗ੍ਰਿਪ ਵੀ ਕੱਢ ਕੇ ਲੈ ਗਏ, ਗ੍ਰਿਪ ਦਾ ਪਤਾ ਨਹੀਂ ਕੀ ਕਰਾਉਣਾ, ਗ੍ਰਿਪ ਵੀ ਲੈ ਗਏ।
ਠੀਕ ਆ। ਇਹ ਬਾਈਆਂ ਦੇ ਕਹਿੰਦੇ ਵੀ ਮੋਟਰ ਦੀ ਕੇਬਲ ਵੇਖੋ ਵੀ ਕੇਬਲ ਤਾਰ ਮਾੜੀ ਛੱਡੀ ਆ, ਬਾਕੀ ਸਾਰੀ ਵੱਢ ਕੇ ਲੈ ਗਏ। ਵੀ ਇਹ ਤਾਂ ਛੱਡ ਦਿਓ ਤੁਸੀਂ, ਨਾ ਕੋਈ ਗ੍ਰਿਪ ਛੱਡਿਆ, ਨਾ ਕੋਈ ਸਟਾਰਟਰ ਦਾ ਕਵਰ ਛੱਡਿਆ। ਸੋ ਹੁਣ ਤਾਂ ਨਵੀਂ ਸਰਕਾਰ ਬਣੀ ਆ, ਇਹਨਾਂ ਚੀਜ਼ਾਂ ਲਈ ਧਿਆਨ ਦੇਣ ਦੀ ਲੋੜ ਆ ਤਾਂ ਜੋ ਕਿਸੇ ਕਿਸਮ ਦੀ ਕਿਸੇ ਨੂੰ ਦਿੱਕਤ ਨਾ ਆਵੇ। ਸਾਰੇ ਰਲੇ ਮਿਲੇ ਹੁੰਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਸਵਾਗਤ ਹੈ ਜੀ ਤੁਹਾਡਾ FARID WORKERS channel ਤੇ। ਅੱਜ ਦਾ ਆਪਣਾ ਟੌਪਿਕ ਆ, ਅੱਜ ਦਾ ਆਪਣਾ ਵਿਸ਼ਾ ਹੈ ਕਿ ਜੱਟ ਜ਼ਿਮੀਂਦਾਰ ਭਰਾਵਾਂ ਤੇ ਜਾਂ ਕੋਈ ਵੀ ਕਿਸਾਨ ਭਰਾ ਖੇਤੀ ਖੇਤੀਬਾੜੀ ਕਰਦਾ ਜਾਂ ਵਾਹੀ ਕਰਦਾ, ਪਰ ਉਹਨਾਂ ਦੇ ਉੱਤੇ ਪਹਿਲਾਂ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਪਿੱਛੇ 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 ਕਈ ਦਿਨ ਲੰਘ ਗਏ ਆਪਾਂ ਨੂੰ ਬੀਤ ਗਏ ਆ ਵੀ ਅੱਗ ਤਕਰੀਬਨ ਕਿਸੇ ਕਿਸੇ ਏਰੀਏ ਦੇ ਵਿੱਚ ਲੱਗ ਗਈ ਸੀ। ਉਹ ਅੱਗ ਲੱਗਣ ਦੇ ਨਾਲ ਜ਼ਿਮੀਂਦਾਰ ਭਰਾਵਾਂ ਦੀ ਹਜ਼ਾਰਾਂ ਏਕੜ ਫਸਲ ਕਣਕ ਯਾਨੀ ਅੱਗ ਦੀ ਭੇਟ ਚੜ੍ਹ ਗਈ ਸੀ। ਠੇਕੇ ਦੇ ਰੱਖੀਆਂ ਸੀ ਜ਼ਮੀਨਾਂ, ਆਪਾਂ ਨੂੰ ਪਤਾ ਹੀ ਆ। ਠੇਕੇ 'ਤੇ ਜ਼ਮੀਨਾਂ ਰੱਖਣ ਦੇ ਨਾਲ ਨਾਲ ਕਈਆਂ ਦੇ ਆਪਦੀਆਂ ਜ਼ਮੀਨਾਂ ਵੀ ਸੀ, ਪਰ ਘਾਟਾ ਤਾਂ ਘਾਟਾ ਹੀ ਆ, ਉਹ ਭਾਵੇਂ ਕਿਸੇ ਕਿਸਮ ਦਾ ਵੀ ਹੋਵੇ। ਘਾਟਾ ਤਾਂ ਸੌ ਰੁਪਈਏ ਦਾ ਵੀ ਨਹੀਂ ਜਰਿਆ ਜਾਂਦਾ, ਪਰ ਉਹ ਲੱਖਾਂ 'ਚ ਘਾਟਾ ਪਿਆ। ਉਹ ਘਾਟਾ ਪੈਣ ਦੇ ਨਾਲ ਇੱਕ ਆ ਤਿੰਨ ਚਾਰ ਦਿਨ ਹੋ ਗਏ ਅੱਜ ਸਾਡੇ ਆ ਪਿੰਡਾਂ ਦੇ ਵਿੱਚ ਮੋਟਰ ਦੇ ਉੱਤੋਂ ਦੂਹਰੀ ਮਾਰ ਮਾਰ ਪੈ ਰਹੀ ਆ। ਉਹ ਦੂਹਰੀ ਮਾਰ ਕਿਹੜੀ ਪੈਂਦੀ ਆ? ਉਹ ਦੂਹਰੀ ਮਾਰ ਆ ਵੀ ਪਹਿਲਾਂ ਤਾਂ ਟਰਾਂਸਫਾਰਮ ਚੋ ਟਰਾਂਸਫਾਰਮ ਚੋਰੀ ਹੁੰਦੇ ਸੀਗੇ, ਪਰ ਇਹ ਤਾਂ ਹੁਣ ਬਚਤ ਆ, ਇਹਨਾਂ ਨੂੰ ਪਤਾ ਵੀ ਇਹਦੇ ਵਿੱਚੋਂ ਕੁਛ ਨਹੀਂ ਨਿਕਲਦਾ ਕਿਉਂਕਿ ਅਲਮੀਨੀਅਮ ਆ, ਇਹਨੂੰ ਨਹੀਂ ਛੇੜਛਾੜ ਕਰਦੇ। ਹੁਣ ਕਣਕ ਵੱਢੀ ਵੀ ਆ ਤਕਰੀਬਨ ਸਾਰਿਆਂ ਦੇ ਖੇਤਾਂ ਦੇ ਵਿੱਚੋਂ, ਚਾਰ ਚੁਫੇਰੇ ਨਾਂਗਾ ਬਣਿਆ ਵਾ। ਹੁਣ ਚੋਰ ਕਰਦੇ ਕੀ ਆ, ਆਹ ਮੋਟਰ ਆ, ਮੋਟਰ ਦੇ ਦੇ ਇੱਥੋਂ ਤਾਰ ਕੱਟੀ ਉਹਨਾਂ ਨੇ, ਆਵੇ ਤੁਹਾਨੂੰ ਮੈਂ ਵਿਖਾਉਂਦਾ। ਇੱਥੋਂ ਤਾਰ ਕੱਟੀ ਆਵੇ, ਆਹ ਤਾਰ ਵਿੱਚ ਡਿੱਗ ਪਈ ਇਹਦੇ ਇੱਥੋਂ, ਆਹ ਵਿਆਸ ਰੱਖ ਦਿੰਦਾ, ਤਾਰ ਕੱਟ ਕੇ ਤਾਰ ਯਾਨੀ ਮੋਟਰ ਦੇ ਵਿੱਚ ਡਿੱਗ ਪਈ। ਇੱਥੋਂ ਤਾਰ ਕੱਟ ਕੇ ਉਹ ਸਾਹਮਣੇ ਕੋਠੀ ਆ ਗਈ। ਕੋਠੀ ਦੇ ਤਕਰੀਬਨ ਆਪਾਂ ਅੰਦਰ ਜਾ ਕੇ ਵੇਹਨੇ, ਅੰਦਰ ਤੁਹਾਨੂੰ ਵਿਖਾਉਂਦੇ ਆ ਵੀ ਤਾਰ ਕਿੱਥੋਂ ਜੋ ਕੱਟੀ ਆ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਉਹਨਾਂ ਦੀਆਂ ਕਰਤੂਤਾਂ ਦਾ। ਆਹ ਆ ਗਿਆ ਸਟਾਰਟਰ, ਸਟਾਰਟਰ ਦੇ ਨਾਲ ਇਹ ਆਹ ਲਓ ਜੀ, ਆਹ ਤਾਰਾਂ ਵੱਢਤੀਆਂ। ਇਹ ਤਾਰਾਂ ਆਪਾਂ ਐਂ ਨਹੀਂ ਕਹਿ ਸਕਦੇ ਵੀ ਇਕੱਲੀਆਂ ਇਸੇ ਕੋਠੀ ਦੇ ਵਿੱਚੋਂ ਵੱਢੀਆਂ, ਤੇ ਇਹ ਯਾਨੀ ਸਾਡੇ ਪਿੰਡਾਂ ਦੇ ਵਿੱਚ ਪੰਜ ਪੱਤੀਆਂ, ਸਰਾਂ ਪੱਤੀ, ਕੇਵਲ ਪੱਤੀ, ਮਿਰਜ਼ਾ ਪੱਤੀ ਤੇ ਦਾਤਾ ਪੱਤੀ। ਹੁਣ ਜਿੰਨੀਆਂ ਆਪਾਂ ਨੂੰ ਇੱਥੇ ਨੇੜੇ ਨੇੜੇ ਕੋਠੀਆਂ ਦੀਂਦੀਆਂ, ਸਾਰੀਆਂ ਕੋਠੀਆਂ ਦੇ ਵਿੱਚੋਂ ਤਾਰਾਂ ਕੱਟੀਆਂ ਮੋਟਰ ਦੀਆਂ, ਸਟਾਰਟਰ ਦੇ ਨਾਲੋਂ ਕਰਕੇ ਤਾਰਾਂ ਕੱਟੀਆਂ। ਕੋਈ ਤਾਰਾਂ ਚਲੋ ਉਹ ਤਾਂ ਲੰਮੀ ਆ ਥੋੜ੍ਹੀ ਜਿਹੀ, ਪਰ ਕਈਆਂ ਦੇ ਕਈਆਂ ਦੇ ਜਮਾਂ ਕੋਲੇ ਟਰਾਂਸਫਾਰਮਰ ਸੁੱਚ ਲੱਗੀ ਆ, ਮੋਟਰ ਕੋਲੇ ਆ, ਉਹ ਤਾਰ ਦੋ ਮੀਟਰ ਦੀ ਵੀ ਨਹੀਂ ਹੁੰਦੀ, ਉਹ ਵੀ ਕੱਟ ਕੇ ਲੈ ਗਏ।
ਜੇ ਹੁਣ ਵੇਖਿਆ ਜਾਵੇ ਜਿਹਨੇ ਇਹ ਤਾਰਾਂ ਕੱਟੀਆਂ, ਉਹ ਇੱਕ ਇੱਕ ਅੱਧੇ ਬੰਦੇ ਦਾ ਤਾਂ ਕੰਮ ਨਹੀਂ ਗਾ, ਕਿਉਂਕਿ ਸਾਡੀ ਕੇਬਲ ਪੱਤੀ ਦੇ ਵਿੱਚੋਂ ਇੱਕ ਰਾਤ ਦੇ ਵਿੱਚ ਤਾਰਾਂ ਵੱਢ ਗਈਆਂ। ਘੱਟ ਤੋਂ ਘੱਟ ਵੀ ਇੱਥੇ ਬਾਹਲੀ ਨਹੀਂ ਤਾਂ ਸੌ ਆਪਣਾ ਟਿਊਬਵੈੱਲ ਹੋਊਗਾ, ਮੋਟਰ ਕਨੈਕਸ਼ਨ ਲੱਗੇ ਹੋਣਗੇ ਜ਼ਿਮੀਂਦਾਰਾਂ ਦੇ, ਜਿੱਥੋਂ ਇਹ ਤਾਰਾਂ ਕੱਟੀਆਂ। ਪਰ ਬਹਿ ਜੇ ਇਹਨਾਂ ਦਾ ਬੇੜਾ ਵੀ ਕੰਜਰ ਤਾਰ ਤੁਸੀਂ ਵੱਧ ਤੋਂ ਵੱਧ ਸੌ ਰੁਪਈਏ ਸੌ ਸੌ ਰੁਪਈਏ ਤਾਂਬਾ ਨਿਕਲ ਜੂਗਾ ਜਾਂ ਦੋ ਸੌ ਨਿਕਲ ਜੂਗਾ। ਤੁਸੀਂ ਲੋਕਾਂ ਦਾ ਲਹੂ ਕਾਹਤੋਂ ਪੀਂਦੇ ਆ, ਲੋਕਾਂ ਦਾ ਖੂਨ ਕਾਹਤੋਂ ਪੀਂਦੇ ਆ ਜ਼ਿਮੀਂਦਾਰ ਭਰਾਵਾਂ ਦਾ? ਜੇ ਮੰਨ ਲਓ ਇਹ ਫੜੇ ਜਾਣ ਤੇ ਇਹਨਾਂ ਦਾ ਬਣੂ ਕੀ? ਹੁਣ ਮੈਂ ਤੁਹਾਨੂੰ ਨਾਲ ਤੱਕ ਨੇੜੇ ਨੇੜੇ ਜੋ ਮੋਟਰਾਂ, ਸਾਰੀਆਂ ਮੋਟਰਾਂ ਵਿਖਾਉਣਾ ਤੇ ਨਾਲੇ ਆਪਾਂ ਕਰਦੇ ਹਾਂ ਕੋਈ ਅੱਗੇ ਗੱਲਬਾਤ। ਜ਼ਿਮੀਂਦਾਰ ਭਰਾ ਤਾਂ ਇੰਨੇ ਕੱਕੇ ਪਏ ਆ, ਉਹ ਸਾਡੇ ਡਿੱਕੇ ਚੜ੍ਹ ਜਾਣ ਸਹੀ ਹੈ। ਜੇ ਡਿੱਕੇ ਚੜ੍ਹ ਗਏ ਨਾ ਤੇ ਕਰਾਂਗੇ ਬਹੁਤ ਭੈੜੀ, ਕਿਉਂਕਿ ਪਹਿਲਾਂ ਸਾਡਾ ਨੁਕਸਾਨ ਕੁਦਰਤ ਨੇ ਬਹੁਤ ਕੀਤਾ, ਉਹ ਵੀ ਕਿਸੇ ਸ਼ਰਾਰਤੀ ਅਨਸਰਾਂ ਨੇ ਕੀਤਾ। ਹੁਣ ਆਹ ਵੇਖੋ, ਇਹਨਾਂ ਦੀ ਤਾਰ ਥੱਲੇ ਨੱਪੀ ਸੀਗੀ, ਇੱਥੋਂ ਵੱਢ ਲਈ ਜਾਵੇ, ਆਹ ਵੱਢੀ ਵੀ ਇੱਥੋਂ ਵੱਢ ਕੇ ਤੇ ਆਹ ਜਾਣੀ ਇੱਥੇ ਇੱਥੋਂ ਕੱਟਦੀ ਆ। ਹੁਣ ਇਹ ਜ਼ਿਮੀਂਦਾਰ ਭਰਾ ਕਹਿੰਦੇ ਵੀ ਸਾਰੇ ਤਾਰ ਖਸਮਾਂ ਨੂੰ ਖਾਂਦੇ, ਵੱਢ ਕੇ ਲੈ ਗਏ ਤਾਂ ਲੈ ਗਏ, ਭੁੱਖੇ ਮਰਦੇ ਹਨਾ, ਪਰ ਹੈ ਨਸ਼ੇ ਵਾਲੇ ਹੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਦਫਾ ਹੁਣ ਇਹਨੂੰ ਦੋ ਇੰਚੀ ਛੱਡ ਤਾਂ ਦੇਣ, ਇੱਥੋਂ ਇੱਥੋਂ ਕੱਟੀ ਆ, ਇਹਨੂੰ ਇੰਨੀ ਛੱਡ ਤਾਂ ਦਿਓ ਵੀ ਜੋੜ ਲੱਗ ਜਾਣ। ਨਾ ਇੱਥੇ ਜੋੜ ਲੱਗਦੇ ਆ, ਨਾ ਇੱਥੇ ਕੇਬਲ ਪੈਣੀ ਆ, ਦੁਬਾਰਾ ਨਵੀਂ ਕੇਬਲ ਪੈਣੀ ਆ, ਨਾ ਦੁਬਾਰਾ ਕੇਬਲ ਪੈਣੀ ਆ। ਉਹਨੇ ਚਲੋ ਨੁਕਸਾਨ ਤਾਂ ਸੌ ਰੁਪਈਏ ਦਾ ਹੋ ਗਿਆ ਜਾਂ ਪੰਜ ਸੌ ਦਾ ਹੋ ਗਿਆ। ਚਲ ਹੁਣ ਤੁਹਾਨੂੰ ਆਪਾਂ ਤੀਜੀ ਮੋਟਰ ਵਿਖਾ ਰਹੇ ਆ, ਇਹਦੀ ਵੀ ਜਾਣੀ ਕੱਟੀ ਵੀ ਆ ਤਾਰ ਮੁੱਢ ਦੇ ਵਿੱਚੋਂ। ਇੱਥੋਂ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਵੀ ਪ੍ਰਸ਼ਾਸਨ ਦਾ ਪ੍ਰਸ਼ਾਸਨ ਕੁਛ ਨਹੀਂ ਕਰਦਾ। ਜੇ ਮੰਨ ਲਓ ਚੋਰ ਫੜੇ ਵੀ ਜਾਂਦੇ ਆ, ਜ਼ਿਮੀਂਦਾਰ ਝਾਂਬਾ ਫੇਰ ਕੇ ਹੁਣ ਚੌਂਕੀ 'ਚ ਫੜਾਉਂਦੇ ਆ, ਉਹ ਘਰੇ ਆ ਜਾਂਦੇ ਤੇ ਚੋਰ ਜ਼ਿਮੀਂਦਾਰ ਮਗਰੋਂ ਘਰੇ ਪਹੁੰਚਦੇ ਆ ਤੇ ਚੋਰ ਪਹਿਲਾਂ ਘਰੇ ਆ ਜਾਂਦੇ ਆ। ਆਵੇ ਇਹਦੀ ਜ਼ਰੂਰ ਬਚ ਗਈ ਆ, ਪਤਾ ਨਹੀਂ ਇਹ ਉਹਨਾਂ ਦੀ ਨਿਗਾਹ ਨਹੀਂ ਆਈ ਜਾਂ ਇਹ ਟੋਟਾ ਛੋਟਾ ਸੀਗਾ, ਕਹਿੰਦੇ ਉਹਨੇ ਰਹਿਣ ਦਿਓ ਕੱਟਣ ਨੂੰ। ਪਰ ਇੱਥੇ ਜਿੰਨੀਆਂ ਜਿੰਨੀਆਂ ਨੇੜੇ ਨੇੜੇ ਮੋਟਰਾਂ, ਸਾਰਿਆਂ ਦਾ ਇਹੀ ਹਾਲ ਆ।
ਉਹ ਜਿੰਨੀਆਂ ਦੂਰ ਦੂਰ ਆਪਾਂ ਨੂੰ ਜਾਣੀ ਮੋਟਰਾਂ ਦੀਂਦੀਆਂ, ਉਹ ਸਾਹਮਣੇ ਦੀਂਦੀ ਕੋਠੀ, ਫਿਰ ਉਹ ਨਾਲ ਆ ਗਈ, ਇਹਦੋਂ ਨਾਲ ਆ ਗਈ। ਤਕਰੀਬਨ ਤਕਰੀਬਨ ਜਿੱਥੋਂ ਤਾਈਂ ਆਪਣੀ ਨਿਗਾਹ ਜਾਂਦੀ ਹੈ, ਸਾਰੇ ਜਾਣੀ ਜ਼ਿਮੀਂਦਾਰ ਭਰਾ ਹੀ ਕਹਿੰਦੇ ਯਾਰ ਸਾਰਿਆਂ ਦੀਆਂ ਕੱਟੀਆਂ ਵੀ ਕਿਸੇ ਵਿਰਲੇ ਟਾਵੇਂ ਇਹਦੀ ਜਾਣੀ ਬਚੀ ਆ। ਮੇਰਾ ਮਨ ਕੀਤਾ ਯਾਰ ਚੱਲ ਕੋਈ ਹਕੀਕਤ ਸੱਚ ਵਿਖਾਈਏ ਤਾਂ ਜੋ ਕਿਸੇ ਨਾ ਕਿਸੇ ਦਾ ਭਲਾ ਹੋ ਜੇ ਤੇ ਆਪਣੀ ਨਿਗਰਾਨੀ ਆਪ ਰੱਖੀ ਜਾਵੇ, ਤਾਂ ਹੀ ਉਹਦੇ ਵਿੱਚ ਬਚਤ ਆ, ਨਹੀਂ ਤਾਂ ਆਪਾਂ ਨੂੰ ਦਿਸੀ ਜਾਂਦਾ ਵੀ ਜਾਣੀ ਔਖਾ ਹੀ ਆ ਕੰਮ। ਹੁਣ ਆਵੇ ਇੱਧਰ ਅਗਲੀ ਮੋਟਰ ਵੇਹਣੇ ਆਪਾਂ ਵੀ ਛੱਡ ਕੇ ਜਾਂ ਵੱਢਤੀ ਜਾਂ ਗਰੀਬ ਮਾਰ ਹੋ ਗਈ, ਇਹ ਵੀ ਆਪਾਂ ਅੱਗੇ ਵੇਹਣੇ ਆ। ਇੱਕ ਸੋਚਣ ਵਾਲੀ ਗੱਲ ਇਹ ਆ ਵੀ ਤਾਂਬਾ ਸੌ ਰੁਪਈਆ ਨਿਕਲਦਾ ਹੋਣਾ ਵਿੱਚੋਂ ਤੇ ਯੱਬ 'ਚ ਕੰਜਰ ਦੇ ਪਤਾ ਨਹੀਂ ਅਗਲੇ ਨੂੰ ਕਿੰਨਾ ਕੁ ਪਾ ਜਾਂਦੇ ਆ। ਲੈ ਆਹ ਤਾਂ ਵੀ ਇਹਨਾਂ ਦਾ ਕੋਲੇ ਕਨੈਕਸ਼ਨ ਵੀ ਹੈ ਨਹੀਂ ਸੀਗਾ ਵੀ ਤਾਰ ਵੱਢਤੀ, ਸਿਆਪਾ ਪਾਤਾ ਅਗਲੇ ਨੂੰ ਜਾਣ ਨੂੰ, ਤੇ ਹਲੇ ਇੱਥੋਂ ਕੱਟੀ ਆ। ਇਹ ਵੀ ਵੱਢ ਕੇ ਤਾਰ ਜਾਣੀ ਵਿੱਚ ਸਿੱਟਤੀ ਉਹਨਾਂ ਨੇ ਵੀ ਬਹਿ ਜੇ ਤੁਹਾਡਾ ਬੇੜਾ ਇਹੋ ਜਿਹਾ ਦਾ ਵੀ ਗਿੱਟ ਛੱਡ ਕੇ ਵੱਢ ਦਿਓ, ਅਗਲੇ ਜਾਨ ਨੂੰ ਸਿਆਪਾ ਖੜਾ ਕਰਦੇ ਆ ਤੁਸੀਂ। ਜੇ ਕਿਸੇ ਨੂੰ ਮਿਲਦੇ ਦੀਂਦੇ ਆ ਨਾ ਇਹ ਵੀ ਫੜੇ ਜਾਂਦੇ ਤਕਰੀਬਨ, ਕਿਉਂਕਿ ਇੱਕ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਆ ਹੀ ਜਾਂਦਾ। ਇਹਨਾਂ ਦੇ ਝਾਂਬਾ ਇਹੋ ਜਿਹਾ ਫਿਰੋ, ਲੱਤਾਂ ਤੋੜ ਦਿਓ, ਰੀੜ੍ਹ ਦੀਆਂ ਹੱਡੀਆਂ ਤੋੜ ਦਿਓ, ਗਾਂਹ ਨੂੰ ਆਪਦੀਆਂ ਪੁਸ਼ਤਾਂ ਨੂੰ ਵੀ ਦੱਸਣ ਯਾਰ ਚੋਰੀ ਨਾ ਕਰਿਓ ਵੀ ਚੋਰੀ ਕੀ ਚੀਜ਼ ਹੁੰਦੀ ਹੈ। ਚਿੱਟੇ ਚਿੱਟਾ ਖਾਣ ਦੀ ਮਾਰੀ ਜਨਤਾ ਅੱਜ ਕੱਲ੍ਹ ਕੰਮ ਕੋਈ ਕਰਦਾ ਨੀਗਾ ਤੇ ਨਸ਼ਿਆਂ ਤੇ ਚੋਰੀਆਂ ਤੇ ਜਾਣੀ ਹੋ ਗਿਆ। ਹਾਲੇ ਹੁਣ ਤੁਹਾਨੂੰ ਪੰਜਵੀਂ ਛੇਵੀਂ ਮੋਟਰ ਵਿਖਾਉਣ ਲੱਗੇ ਆ, ਇਹਦਾ ਵੇਹਣੇ ਵੀ ਕੀ ਜਗਾੜ ਤਾਰ ਛੱਡੀ ਆ ਜਾਂ ਵੱਢੀ ਆ, ਪਰ ਲੱਗਦਾ ਤਾਂ ਹੀ ਆ ਕਿ ਤਾਰ ਇਹਦੀ ਵੱਢੀ ਹੋਣੀ ਆ। ਆਹ ਲਓ, ਆਹ ਹੁਣ ਆਹ ਤਾਂ ਜਮਾਂ ਪਤੰਦਰਾਂ ਨੇ ਕਮਾਲ ਹੀ ਕਰਤੀ ਆ। ਕਿੰਨਾ ਕੁ ਟੋਟਾ ਲਿਆ, ਵੱਧ ਤੋਂ ਵੱਧ ਦੋ ਫੁੱਟ ਦਾ ਹੋਣਾ ਹੈ। ਇੱਕ ਚੀਜ਼ ਹੋਰ ਸੋਚਣ ਵਾਲੀ, ਇਹ ਤਾਰ ਕੱਟਦੇ ਪਤਾ ਨਹੀਂ ਕਾਹਦੇ ਨਾਲ, ਕਿਉਂਕਿ ਪਲਾਸਟਰ ਨੂੰ ਕੱਟ ਨਹੀਂ ਸਕਦਾ, ਪਤਾ ਨਹੀਂ ਕਿਹੋ ਜਿਹਾ ਕਟਰਾ ਉਹਨਾਂ ਕੋਲੇ ਵੀ ਤਾਰ ਜਮਾਂ ਮੁੱਛੇ ਵਾਢੀ ਕਰ ਦਿੰਦੇ ਆ। ਸੋ ਮੇਰਾ ਫਰਜ਼ ਸੀਗਾ, ਮੇਰਾ ਮਨ ਕਰਦਾ ਸੀਗਾ ਯਾਰ ਵੀ ਵੀਡੀਓ ਬਣਾਈਏ, ਵੀ ਜ਼ਰੂਰੀ ਸੁਨੇਹਾ ਦੇਈਏ ਜ਼ਿਮੀਂਦਾਰ ਭਰਾਵਾਂ ਨੂੰ, ਆਪਦੀ ਗੌਰ ਰੱਖਣ, ਹੋਵੇ ਨਾ ਤਾਂ ਵਾਰੀ ਨਾਲ ਪਹਿਰਾ ਲਾ ਲਿਆ ਕਰੋ। ਜੇ ਬੰਦੇ ਫੜੇ ਜਾਂਦੇ ਝਾਂਬਾ ਉਹਨਾਂ ਤੇ ਇਹੋ ਜਿਹਾ ਫੇਰੋ, ਸੱਤ ਪੁਸ਼ਤਾਂ ਯਾਦ ਰੱਖਣ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ।